ਤੇ ਮੰਡੀ ਕੀ ਕੰਮ ਕਰਦੇ ਤੁਸੀਂ?
ਅਸੀਂ ਇੱਥੇ ਆਹ ਲੋਕਾਂ ਦਾ ਭਾਅ ਭੂ ਢੋਂਦੇ ਆ ਨਾ।
ਅੱਛਾ।
ਕੋਈ ਲੈ ਕੇ ਜਾਈਦਾ, ਕੋਈ ਲੈ ਕੇ ਜਾਈਦਾ ਉੱਧਰੋਂ।
ਅੱਛਾ।
ਰੋਜ਼ ਰੋਜ਼ ਹੀ ਜਾਂਦੇ ਜੀ?
ਰੋਜ਼ ਜਾਂਦੇ, ਸਾਡੇ ਤੋਂ ਮੈਨੂੰ ਤਾਂ ਵੀਹ ਬਾਈ ਸਾਲ ਹੋ ਗਏ ਜਾਂਦੇ ਨੂੰ।
ਅੱਛਾ।
ਇਹ ਸ਼ੇਰ ਵੀ ਸਾਡੇ ਕੋਲ ਹੀ ਹੁੰਦਾ ਉੱਥੇ।
ਕਿੰਨੇ ਵਜੇ ਜਾਂਦੇ?
ਅਸੀਂ ਜਾਂਦੇ ਚਾਰ ਵਜੇ ਘਰੋਂ।
ਤੇ ਉਹ ਕਿੰਨੇ ਵਜੇ ਆਏ ਜਿਹੜੇ ਚੋਰ?
ਉਹੀ ਪੌਣੇ ਚਾਰ ਨਿਕਲੇ, ਜਦੋਂ ਪੌਣੇ ਚਾਰ ਘਰੋਂ ਨਿਕਲਿਆ ਤੇ ਚਾਰ ਬੰਦੇ, ਪੰਜ ਬੰਦੇ, ਦੋ ਮੋਟਰਸਾਈਕਲ ਇੱਥੇ ਬੈਠੇ ਤੇ ਤਿੰਨ ਇੱਥੇ ਬੈਠੇ ਹੈਗੇ ਆ।
ਅੱਛਾ। ਹੂੰ।
ਤੇ ਪਹਿਲਾਂ ਮਿਲਿਆ ਚੌਂਕੀ ਵਾਲ ਨੂੰ, ਚੌਂਕੀ ਵਾਲ ਮੁੜ ਕੇ ਦੋ ਮਿੰਟਾਂ ਬਾਅਦ ਸਾਨੂੰ ਬਾਲੂ ਚੌਂਕੀ ਮਿਲਿਆ ਗਿਆ।
ਹੂੰ। ਹੂੰ।
ਤੇ ਦੋ ਮਿੰਟ ਬਾਅਦ ਹੀ ਉਹ ਸਾਨੂੰ ਮੁੜ ਕੇ ਉਹ ਐ- ਉਹ ਦਰਸ਼ਨ ਦਰਜਨ ਹੋ ਗਿਆ ਭਾਈਆਂ ਦੇ ਕੋਲੋਂ ਨੂੰ, ਤੇ ਅਸੀਂ ਮੰਡੀ ਚੱਲ ਗਏ ਹੈਗੇ।
ਹੂੰ।
ਉਹ ਹਾਲੇ ਮੰਡੀ ਅਸੀਂ ਗਏ, ਦਸ ਪੰਦਰਾਂ ਮਿੰਟ ਮਾਲ ਲੱਦਣ ਡਿਆ ਤੇ ਕਾਕੇ ਟੈਲੀਫੋਨ ਆ ਗਿਆ, ਤੁਹਾਡੇ ਘਰ ਚੋਰੀ ਹੋ ਗਈ ਹੈ।
ਹੂੰ।
ਤੁਹਾਨੂੰ ਕਿੰਨੇ ਚਿਰ ਕਿੰਨੇ ਚਿਰ ਬਾਅਦ ਪਤਾ ਲੱਗਾ?
ਮੈਨੂੰ ਤਾਂ ਕੋਈ ਮੈਂ ਕਿਹਾ ਅੱਧੇ ਪੌਣੇ ਘੰਟੇ ਬਾਅਦ ਪਤਾ ਲੱਗਾ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਇਹੋ ਹੀ ਗੁੜੀਆ ਦਾ ਸੋਨਾ ਪਿਆ ਸੀ ਅੰਦਰ
ਭਾਜੀ ਬਥੇਰਾ ਆਇਆ, ਇਹਨਾਂ ਨੂੰ ਨੀ ਪਤਾ ਕਾਕੇ ਦਾ ਸੀ।
ਅੱਛਾ।
ਤੇ ਪਿਆ ਕੋ ਸੱਠ ਸੱਤਰ ਹਜ਼ਾਰ।
ਅੱਛਾ। ਤੇ ਪੁਲਿਸ ਆਈ?
ਕੀ ਮੰਗ ਕਰਦੇ?
ਹਾਏ, ਪੁਲਿਸ ਆਈ ਉਸ ਵੇਲੇ ਪੁਲਿਸ।
ਪੁਲਿਸ ਆਈ?
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗਦੇ ਹੀ ਉਹ ਕਹਿੰਦੇ ਸਾਨੂੰ ਫੈਸਲਾ ਮਿਲੇ ਤੇ ਹੋਰ ਸਾਨੂੰ ਕੀ ਮੰਗ ਮੰਗਣੀ ਜੀ।
ਹਾਂਜੀ, ਸਾਨੂੰ ਪੈਸਾ ਭੈਣ ਭਾਜੀ ਵਾਪਸ ਮਿਲਣਾ ਚਾਹੀਦਾ, ਕਾਕੇ ਦੀ ਕਮੇਟੀਆਂ।
ਹਾਂ,
ਹਾਂਜੀ, ਮੇਰਾ ਨਾਂ ਜਸਵੀਰ ਆ।
ਜਸਵੀਰ ਕੌਰ ਜੀ, ਕੀ ਗੱਲ ਹੋਈ ਹੈ?
ਹਾਂਜੀ, ਇਸ ਤਰ੍ਹਾਂ ਭਾਜੀ ਅੰਦਰ ਵੜ ਗਏ, ਸਿੱਧਾ ਮੈਨੂੰ ਉਠਾਇਆ, ਮਾਤਾ ਉੱਠ ਤੇ ਤੂੰ- ਤੇਰੇ ਮੁੰਡੇ ਕੀ ਕਰਦੇ ਆ, ਚਿੱਟਾ ਵੇਚਦੇ? ਮੈਂ ਕਿਹਾ ਨਾ ਭਰਾਵਾ, ਅਸੀਂ ਤੇ ਮੈਂ ਕਿਹਾ ਚੰਗੇ ਭਲੇ, ਮੈਂ ਕਿਹਾ ਬੰਦੇ ਅਸੀਂ, ਮੈਂ ਕਿਹਾ ਚੋਰੀ ਕਰਨ ਵਾਲੇ ਤੁਹਾਨੂੰ ਦੇਖਦੇ, ਮੈਂ ਕਿਹਾ ਅਸੀਂ ਇਹੋ ਜਿਹੇ ਬੰਦੇ ਆ ਵੀ ਚਿੱਟਾ ਚੁੱਟਾ ਵੇਚਾਂਗੇ, ਮੈਂ ਕਿਹਾ ਅਸੀਂ ਨੀ ਇਹੋ ਜਿਹੇ ਕੰਮ ਕਰਦੇ।
ਹੂੰ।
ਸਾਡੇ ਬੱਚੇ ਤੇ ਮੈਂ ਕਿਹਾ ਸਾਰੇ ਮੁਲਾਜ਼ਮ ਆ, ਨੌਕਰੀਆਂ ਕਰਦੇ, ਤੁਸੀਂ ਮੈਂ ਕਿਹਾ ਕਿਸ ਤਰ੍ਹਾਂ ਕਹਿੰਦੇ ਹੈ?
ਤੇ ਤੁਹਾਨੂੰ ਕੀ ਕਹਿੰਦੇ ਅਸੀਂ ਪੁਲਿਸ ਵਾਲੇ ਆ? ਤੁਹਾਨੂੰ ਕੀ ਕਹਿੰਦੇ ਆਣ ਕੇ?
ਆਹੋ, ਆਂਦੇ ਅਸੀਂ ਤੇ ਅਸੀਂ ਪੁਲਿਸ ਵਾਲੇ ਚੈਕਿੰਗ ਕਰਨ ਆਏ ਆ।
ਪੁਲਿਸ ਵਾਲੇ
ਫਿਰ ਮੁੜ ਕੇ ਸਾਨੂੰ ਕਹਿਣਾ ਸੀ
ਉਹਨਾਂ ਕੋ
ਕੁੱਤੇ ਨੂੰ ਉਠਾਇਆ।
ਉਹ ਦੂਜੇ ਸੀਏ ਸਟਾਫ ਵਾਲੇ ਆ।
ਉਹਨਾਂ ਕੋਲ ਕੋਈ ਹਥਿਆਰ ਵਗੈਰਾ ਹੈਗਾ ਸੀ
ਹਾਂਜੀ, ਹਥਿਆਰ ਹੀ ਉਹਨਾਂ ਕੋਲ ਕਿਰਚਾ ਸੀ,
ਹੂੰ।
ਅੱਛਾ।
ਬੜੇ ਬੜੇ ਵੱਡੇ ਹਥਿਆਰ ਹੀ ਉਹਨਾਂ ਕੋਲ, ਲੰਬੇ ਲੰਬੇ ਮੁੰਡੇ ਸੀ ਜਵਾਨ।
ਹੋਰ ਕੋਈ ਔਜ਼ਾਰ ਵਗੈਰਾ ਕੋਈ ਉਹਨਾਂ ਦੇ ਹੱਥ 'ਚ ਹੋਵੇ?
ਹਾਂਜੀ, ਹੋਰ ਨੀ ਅਸੀਂ ਵੇਖਿਆ, ਕਦੇ ਡੰਡਾ ਵੇਖਿਆ, ਕਦੇ ਕਿਰਚ ਜੀ ਵੇਖੀ, ਬਾਕੀ ਕਾਕੇ
ਕੋਈ?
ਸਾਰਿਆਂ ਨੇ ਡੰਡੇ ਵੀ ਫੜੇ ਸੀ, ਹਥਿਆਰ ਵੀ ਵਾਹਵਾ ਸੀ।
ਨੂੰ ਵੇਖਿਆ। ਸਾਨੂੰ ਤਾਂ ਬੂਹਾ ਮਾਰਤਾ ਸੀ ਤੇ।
ਕਿੰਨੇ ਬੰਦੇ ਸੀ ਟੋਟਲ?
ਹਾਂਜੀ, ਸਾਨੂੰ ਤੇ ਚਾਰ ਪੰਜ ਬੰਦੇ ਆ ਜਿਵੇਂ, ਬਾਹਰ ਦਾ ਨੀ ਪਤਾ ਕਿੰਨੇ ਸੀ।
ਚਾਰ ਜਣੇ।
ਛੇ ਸੀ ਹੈਗੇ ਨੇ ਕੁਛ।
ਤੇ ਤ- ਤੁਹਾਡੇ ਘਰ ਦੇ ਕਿੱਥੇ ਗਏ ਜਦੋਂ ਗੱਲ?
ਸਾਡੇ ਘਰ ਦੇ ਮੰਡੀ ਗਿਆ ਸੀ ਜੋ ਦੋ ਜਣੇ।
ਅੱਛਾ, ਤੇ ਉਹ ਉਹ ਇਹ ਲੋਕ ਲਾ ਕੇ ਤੇ ਘਰ ਜਿਸ ਤਰ੍ਹਾਂ ਕਿਸ ਤਰ੍ਹਾਂ ਤੋੜਿਆ ਫਿਰ ਉਹਨਾਂ ਨੇ?
ਮੰਡੀ ਦਾ ਵੀ ਕੰਮ ਕਰਦੇ ਨੇ।
ਹਾਂਜੀ, ਤਾਲਾ ਅ, ਉਹਨਾਂ ਨੇ ਕਿਰਚਾ ਨਾਲ ਤੋੜਿਆ, ਕਿਰਚ ਨਾਲ ਤੋੜਿਆ ਲੱਗਦਾ, ਬੜੀਆਂ ਵੱਡੀਆਂ ਕਿ ਕੈਂਚੀ ਨੀ ਹੁੰਦੀ ਆ ਲੋਹਾ ਤੋੜਨ ਵਾਲੀ, ਉਹ ਸੀ।
ਲੋਹੇ ਦਾ ਕੈਂਚੀ ਨਾਲ ਤੋੜਿਆ ਤਾਲਾ ਵੱਢ ਕੇ।
ਅੱਛਾ,
ਕਟਰ ਕਟਰ।
ਕੱਟ।
ਤੇ ਬੰਦ ਬੰਦ ਅਹ ਕਮਰੇ ਸਾਰਿਆਂ ਨੂੰ ਬੰਦ ਕਰਤਾ?
ਹਾਂਜੀ, ਸਾਨੂੰ
ਕਿਹੜੇ ਕਿਹੜੇ?
ਕਮਰੇ ਹਾਂਜੀ, ਇੱਕ ਇੱਕ ਕਮਰੇ ਇਕੱਠਾ ਕਰਕੇ ਤੇ
ਇੱਕ ਇਹਦੇ ਚ ਇਹਦੇ ਹਾਂਜੀ,
ਤੇ ਨਿਕਲੇ ਕਿਸ ਤਰ੍ਹਾਂ ਤੁਸੀਂ ਫਿਰ ਬਾਹਰ?
ਕੁੰਡੀ ਮਾਰ ਗਏ।
ਆਈ ਅੰਦਰ ਬਾਰੀ ਥਾਣੀ, ਬਾਰੀ ਸਾਡੀ ਅੰਦਰੋਂ ਵੱਜੀ ਸੀ।
ਹਾਂਜੀ, ਬਾਰੀ ਥਾਣੀ।
ਚਲੋ
ਅੱਛਾ।
ਹਾਂਜੀ, ਉਧਰ ਨਿਕਲੇ।
ਠੀਕ ਹੈ ਜੀ।
ਹਾਂਜੀ।
ਆਓ ਭਾਈ ਜੀ। ਪਰਿਵਾਰ ਨੂੰ ਬੰਦੀ ਬਣਾ ਕੇ ਜਿਹੜਾ ਲੁੱਟਿਆ ਗਿਆ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਬੰਦੀ ਵੀ ਨਹੀਂ ਬਣਾਇਆ, ਉਹ ਅਸਲ ਵਿੱਚ ਉਹ ਬੰਦਾ ਸਬਜ਼ੀ ਮੰਡੀ ਗਿਆ ਸੀ ਤੇ ਬਾਅਦ ਵਿੱਚ ਉਹ ਕਿਤੇ ਦਰਵਾਜ਼ਾ ਦਰੂਜਾ ਖੁੱਲ੍ਹਾ ਸੀ, ਬੰਦੇ ਅੰਦਰ ਵੜ ਗਏ ਤੇ ਉਹਨਾਂ ਦੇ ਘਰੋਂ ਚੋਰੀ ਕੀਤੀ ਥੋੜ੍ਹੀ ਜਿਹੀ।
ਅੱਛਾ ਜੀ।
ਤੇ ਬਾਕੀ ਇਹ ਹੈ ਕਿ ਅਸੀਂ ਕੈਮਰੇ ਕੁਮਰੇ ਵੇਖ ਰਹੇ ਹਾਂ, ਟੀਮਾਂ ਵੇਖਣ ਡੀਆਂ, ਬੰਦੇ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣਗੇ।
ਨਹੀਂ, ਜਿਹੜਾ ਲੌਕ ਕਟਰ ਨਾਲ ਕੱਟਿਆ, ਜਿਹੜਾ ਬਾਹਰੋਂ ਜਿਹੜਾ ਗੇਟ ਲੱਗਾ ਹੈ।
ਪਰਿਵਾਰ ਦਾ ਵੀ ਕਹਿਣਾ।
ਉਹ ਨਹੀਂ, ਉਹ ਕੋਈ ਨਹੀਂ, ਆਪਾਂ ਬੰਦੇ ਛੇਤੀ ਤੋਂ ਛੇਤੀ ਜੋ ਵੀ ਹੋਏ ਉਹਨਾਂ ਦਾ ਨੁਕਸਾਨ ਹੋਇਆ, ਆਪਾਂ ਫੜ ਕੇ ਬੰਦੇ ਤੇ ਗ੍ਰਿਫਤਾਰ ਕਰਕੇ ਤੇ ਇਹਨਾਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਇਹ ਪਿਛਲੇ ਦਿਨੀ ਵੀ ਇੱਕ ਇਸ ਤਰ੍ਹਾਂ ਚੋਰੀ ਹੋਈ ਜੀ, ਉਦੋਂ ਉਹ ਵੀ ਚ- ਇਸੇ ਤਰ੍ਹਾਂ ਚਾਰ ਪੰਜ ਜਣੇ, ਛੇ ਸੱਤ ਜਣੇ ਨਜ਼ਰ ਆ ਰਹੇ ਆ, ਇਹ ਉਹੀ ਹੋਣਗੇ ਕਿ ਕਿਸ ਤਰ੍ਹਾਂ?
ਦੇਖੋ, ਇਹ ਤੁਹਾਨੂੰ ਫੜਿਆ ਹੀ ਪਤਾ ਲੱਗਣਾ ਜੀ, ਉਹ ਹੀ ਜੇ ਆ ਬੰਦੇ, ਪਰ ਆਪਾਂ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣਗੇ।